ਮੈਂ ਸਾਰੀ ਜਗ੍ਹਾ ਦੌਰਾ ਕੀਤਾ ਔਰ ਆਉਣ ਵਾਲੇ ਟਾਈਮ 'ਚ ਤੁਹਾਨੂੰ ਇਹਦੇ ਨਤੀਜੇ ਮਿਲਣਗੇ ਕਿ ਇੰਨੇ ਕੁ ਲੋਕ, ਇੰਨੇ ਕੁ ਸਪੈਸ਼ਲਿਸਟ ਜਾਂ MBBS doctor, BMS doctor, chemist, MR, lab, ਜਿੰਨੇ ਵੀ ਰਿਲੇਟਡ ਹੈਗੇ ਆ, ਇੰਨੇ ਕੁ ਬੰਦੇ ਜੁਆਇਨ ਕਰਨਗੇ ਕਿ ਵੀ ਮੈਂ ਖੁਦ ਹੈਰਾਨ ਹੈ ਕਿ ਲੋਕੀ ਖੁੱਲ੍ਹ ਕੇ ਸਾਹਮਣੇ ਆ ਰਹੇ ਆ। ਨਹੀਂ ਤਾਂ ਆਮ ਤੌਰ 'ਤੇ ਲੋਕੀ ਹੁੰਦੇ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦੇ ਸੀ। ਇਸ ਪ੍ਰੋਫੈਸ਼ਨ ਦੇ ਲੋਕ ਖੁੱਲ੍ਹ ਕੇ ਸਾਹਮਣੇ ਆ ਰਹੇ ਔਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹਦਾ ਰਿਜ਼ਲਟ ਦੇਖਣ ਨੂੰ ਮਿਲੇਗਾ। ਔਰ ਮੈਂ 5 ਸਾਲ ਪਹਿਲੇ ਰਿਜ਼ਾਈਨ ਕੀਤਾ, ਪਰ ਮੈਂ ਅੱਜ ਬਹੁਤ ਖੁਸ਼ ਹਾਂ। ਇਹ ਪਾਰਟੀ ਜਿਹੜੀ ਹੈਗੀ, ਜਿਹੜਾ ਬੰਦਾ ਕੰਮ ਕਰਨ ਵਾਲਾ ਹੈ, ਇੱਕੋ ਇੱਕੋ ਪਾਰਟੀ ਹੈ ਹਿੰਦੁਸਤਾਨ। ਚਾਹੇ ਤੁਸੀਂ ਪਿਛਲੇ ਗੌਰਮੈਂਟਾਂ ਦੇਖ ਲਓ, ਜਿਹੜੇ ਹੁਣ ਪਿੱਛੇ ਚੀਫ ਮਿਨਿਸਟਰ ਬਣੇ ਆ, ਉਹਦਾ ਉਦਾਹਰਨ ਇੱਕ ਮੈਂ ਤੁਹਾਡੇ ਸਾਹਮਣੇ ਵੀ ਖੜਾ, ਕੇਜਰੀਵਾਲ ਸਾਹਿਬ ਹੈਗੇ ਆ, ਜਿਹੜੇ ਚੀਫ ਮਿਨਿਸਟਰ ਹੈ, ਜਿਹੜੇ ਕਿ ਕਹਿੰਦੇ ਸੀ ਕਿ ਅਸੀਂ ਪਾਕ ਹੈਗੇ ਆ, ਅਸੀਂ ਕੋਈ ਵੀ ਭ੍ਰਸ਼ਟਾਚਾਰ ਨਹੀਂ ਆ, ਪਰ ਇੱਕ ਸੱਤਾ ਦੇ ਲਈ, ਇੱਕ ਸੱਤਾ ਪਾਉਣ ਲਈ ਜਾਂ ਇੱਕ ਲੋਕ ਸਭਾ 'ਚ BJP ਨੂੰ ਸਿਰਫ ਹਿਲਾਉਣ ਲਈ ਤੁਸੀਂ ਸਾਰਿਆਂ ਨਾਲ ਇਕੱਠੇ ਹੋ ਰਹੇ ਹੋ, ਜਿਨ੍ਹਾਂ ਨੂੰ ਤੁਸੀਂ ਇੱਕ ਟਾਈਮ 'ਤੇ ਬੁਰਾ ਭਲਾ ਕਿਹਾ, ਜਿਨ੍ਹਾਂ ਨੂੰ ਭ੍ਰਿਸ਼ਟਾਚਾਰ ਦੇ ਲਾ ਲਏ। ਇਹ ਲੋਕਾਂ ਦੀ ਸਮਝ 'ਚ ਹੈਗਾ। ਲੋਕੀ ਜਿਹੜੇ ਹੈਗੇ ਆ ਇਸ ਟਾਈਮ ਬਹੁਤ ਜ਼ਿਆਦਾ ਵਿਚਾਰ ਕੇ ਹੀ ਵੋਟ ਪਾਉਣਗੇ ਔਰ ਉਹਨਾਂ ਨੂੰ ਪਤਾ ਹੈ ਕਿ ਇਹ ਜਿਹੜੀਆਂ ਪਾਰਟੀਆਂ ਹੈਗੀਆਂ ਇਹ ਸੱਤਾ ਲਈ ਕੁਝ ਵੀ ਕਰ ਸਕਦੀਆਂ। ਇਹ ਹਰ ਇੱਕ ਦਾ ਆਪਣਾ ਗੈਸ ਹੈਗਾ, ਪਰ ਹਾਲੇ ਵੱਲੋਂ ਪਾਰਟੀ ਵੱਲੋਂ ਕੋਈ ਕਲੀਅਰਲੀ ਇਹ ਨਹੀਂ ਦੱਸਿਆ ਗਿਆ ਕਿ ਕੌਣ ਗਵਰਨਰ ਲੱਗੇਗਾ। ਸੋ ਇਹ ਕੋਈ ਜੇ ਬੰਦਾ ਇੰਟੈਲੀਜੈਂਟ, ਜੇ ਕੋਈ ਨਾਰੀ ਸ਼ਕਤੀ 'ਚ ਕੋਈ ਬੰਦਾ ਸਾਡੀ ਲੀਡ ਕਰਦਾ ਤੇ ਇਹ ਪੰਜਾਬ ਲਈ ਬਹੁਤ ਖੁਸ਼ਕਿਸਮਤੀ ਹੋਵੇਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। ਲੋਕ ਸਭਾ ਚੋਣਾਂ ਜਿਸ ਤਰ੍ਹਾਂ ਨੇੜੇ ਆ ਰਹੀਆਂ ਨੇ, ਹਰ ਇੱਕ ਪਾਰਟੀ ਵੱਲੋਂ ਮੀਟਿੰਗਾਂ ਦਾ ਦੌਰ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਚਾਹੇ ਚੋਣਾਂ ਦੀ ਜਿਹੜੀ ਤਰੀਕਾਂ ਨੇ ਹਜੇ ਫਾਈਨਲ ਨਹੀਂ ਹੋਈਆਂ ਕਿ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ ਉਹ ਕਦੋਂ ਹੋਣੀਆਂ ਨੇ, ਪਰ ਜੇ ਅੰਦਰ ਖਾਤੇ ਦੇਖੀਏ ਤਾਂ ਹਰੇਕ ਪਾਰਟੀ ਹਰੇਕ ਆਪਣੇ ਆਪਣੇ ਕਹਿ ਸਕਦੇ ਹਾਂ ਕਿ ਆਪਣੇ ਆਪਣੇ ਹਲਕੇ ਦੇ ਵਿੱਚ, ਆਪਣੇ ਆਪਣੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਮੀਟਿੰਗਾਂ ਦਾ ਜਿਹੜਾ ਜ਼ੋਰ ਹੈ, ਦੌਰ ਹੈ, ਉਹ ਸ਼ੁਰੂ ਹੋ ਚੁੱਕਿਆ ਹੈ। ਅੰਦਰ ਖਾਤੇ ਮੀਟਿੰਗਾਂ ਜ਼ਰੂਰ ਚੱਲ ਰਹੀਆਂ ਨੇ, ਗੱਲਬਾਤ ਚੱਲ ਰਹੀ ਹੈ, ਲੋਕ ਜੋੜੇ ਜਾ ਰਹੇ ਨੇ। ਤਾਂ ਮਾਛੀਵਾੜਾ ਸਾਹਿਬ ਦੇ ਵਿੱਚ ਅੱਜ ਜਿਹੜੇ ਡਾਕਟਰ ਨਰੇਸ਼ ਚੌਹਾਨ ਜੀ ਨੇ, ਪੰਜਾਬ ਦੇ ਕਨਵੀਨਰ ਨੇ ਮੈਡੀਕਲ ਸੈੱਲ ਦੇ, ਉਹ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਆ ਕਿ ਉਹਨਾਂ ਦਾ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਚੋਣਾਂ ਨੂੰ ਲੈ ਕੇ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ D5 channel Punjabi 'ਚ।
ਤੁਹਾਡੇ ਚੈਨਲ ਦਾ ਮੈਂ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਕੋਲ ਆਏ ਤੇ ਮੇਰਾ ਸਾਰੇ ਮਾਛੀਵਾੜੇ ਦੇ ਲੋਕਾਂ ਦੇ, ਸਾਰੇ ਪੰਜਾਬ ਦੇ ਲੋਕਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ, ਜੈ ਹਿੰਦ।
ਅੱਜ ਮਾਛੀਵਾੜਾ ਸਾਹਿਬ 'ਚ ਪਹੁੰਚੇ ਹੋ, BJP ਦੇ ਜਿਹੜੇ ਭਾਰਤੀ ਜਨਤਾ ਪਾਰਟੀ ਮੰਡਲ ਹੈ ਮਾਛੀਵਾੜਾ ਦੀ, ਉਹਨਾਂ ਦੇ ਨਾਲ ਵੀ ਮੀਟਿੰਗ ਕੀਤੀ ਗਈ ਹੈ। ਕੀ ਮਕਸਦ ਸੀਗਾ ਇਸ ਮੀਟਿੰਗ ਦਾ ਮੇਨ?
ਇਹ ਮੀਟਿੰਗਸ ਜਿਹੜੀਆਂ ਹੋ ਰਹੀਆਂ ਹੈਗੀਆਂ, ਇਹ ਸਾਰੀਆਂ ਜਿਹੜਾ ਆਪਣੇ ਕੈਡਰ ਨੂੰ ਮਜ਼ਬੂਤ ਕਰਨ ਲਈ ਹੋ ਰਹੀਆਂ ਹੈਗੀਆਂ, ਆਪਣੇ ਆਪਣੇ ਵਰਕਰ ਦਾ ਉਤਸ਼ਾਹ ਵਧਾਉਣ ਲਈ ਹੋ ਰਹੀਆਂ ਔਰ ਇਸੀ ਜਿਹੜੇ ਹੈਗੇ ਮੌਕੇ 'ਤੇ ਅਸੀਂ ਮੈਡੀਕਲ ਸੈੱਲ ਦੇ ਜਿਹੜਾ ਹੈਗਾ ਵਿਸਤਾਰ ਕਰਨ ਲਈ ਇੱਥੇ ਪਹੁੰਚੇ ਹਾਂ, ਤਾਂ ਕਿ ਜਿਹੜੇ ਮੈਡੀਕਲ ਰਿਲੇਟਿਡ ਹੈ, ਜਿਹੜੇ ਮੈਡੀਕਲ ਲਾਈਨ ਨਾਲ ਰਿਲੇਟਡ ਆ, ਉਹ ਬੰਦਿਆਂ ਨੂੰ ਅਸੀਂ ਇਕੱਠਾ ਕਰ ਸਕੀਏ, ਆਪਣੀ ਸੋਚ ਨਾਲ ਜੋੜ ਸਕੀਏ ਔਰ ਪਾਰਟੀ ਨੂੰ ਅੱਗੇ ਵਧਾ ਸਕੀਏ।
ਕਿਸ ਤਰ੍ਹਾਂ ਦੇ ਲੋਕ ਤੁਹਾਡੇ ਨਾਲ ਜੁੜ ਰਹੇ ਨੇ, ਕੀ ਲੋਕ ਪਸੰਦ ਕਰ ਰਹੇ ਨੇ BJP ਨੂੰ ਇਸ ਟਾਈਮ, ਜੇ ਮੈਡੀਕਲ ਲਾਈਨ ਦੀ ਉਹ ਗੱਲ ਕਰ ਲਈਏ?
ਮੈਂ ਤੁਹਾਨੂੰ ਕੁਝ ਚੀਜ਼ਾਂ ਨਹੀਂ ਦੱਸਿਆ ਜਾ ਸਕਦੀਆਂ, ਫਿਰ ਵੀ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਲਾਉਣਾ ਚਾਹੁੰਦਾ ਕਿ ਮੈਂ ਪਿਛਲੇ 10-15 ਦਿਨਾਂ ਤੋਂ ਜਦੋਂ ਮੈਨੂੰ ਇਹ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਚਾਹੇ ਬਠਿੰਡਾ ਹੋਏ, ਲੁਧਿਆਣਾ ਹੋਏ, ਹੁਸ਼ਿਆਰਪੁਰ ਹੋਏ, ਅੰਮ੍ਰਿਤਸਰ ਹੋਏ, ਜਲੰਧਰ ਹੋਏ, ਮੈਂ ਸਾਰੀ ਜਗ੍ਹਾ ਦੌਰਾ ਕੀਤਾ ਔਰ ਆਉਣ ਵਾਲੇ ਟਾਈਮ 'ਚ ਤੁਹਾਨੂੰ ਇਹਦੇ ਨਤੀਜੇ ਮਿਲਣਗੇ ਕਿ ਇੰਨੇ ਕੁ ਲੋਕ, ਇੰਨੇ ਕੁ ਸਪੈਸ਼ਲਿਸਟ ਜਾਂ MBBS doctor, BMS doctor, chemist, MR, lab, ਜਿੰਨੇ ਵੀ ਰਿਲੇਟਡ ਹੈਗੇ ਆ, ਇੰਨੇ ਕੁ ਬੰਦੇ ਜੁਆਇਨ ਕਰਨਗੇ ਕਿ ਵੀ ਮੈਂ ਖੁਦ ਹੈਰਾਨ ਹੈ ਕਿ ਲੋਕੀ ਖੁੱਲ੍ਹ ਕੇ ਸਾਹਮਣੇ ਆ ਰਹੇ ਆ। ਨਹੀਂ ਤਾਂ ਆਮ ਤੌਰ 'ਤੇ ਲੋਕੀ ਹੁੰਦੇ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦੇ ਸੀ, ਪਰ ਇਸ ਪ੍ਰੋਫੈਸ਼ਨ ਦੇ ਲੋਕ ਖੁੱਲ੍ਹ ਕੇ ਸਾਹਮਣੇ ਆ ਰਹੇ ਔਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹਦਾ ਰਿਜ਼ਲਟ ਦੇਖਣ ਨੂੰ ਮਿਲੇਗਾ।
ਤੁਸੀਂ ਖੁਦ ਵੀ ਜੋਬ ਕਰਦੇ ਸੀਗੇ ਐਜ਼ ਏ ਡਾਕਟਰ, ਤਾਂ ਤੁਸੀਂ ਕਿਉਂ ਰਿਜ਼ਾਈਨ ਦੇ ਕੇ ਭਾਰਤੀ ਜਨਤਾ ਪਾਰਟੀ ਕੀ ਚੁਣੀ? ਅਜਿਹਾ ਕੀ ਦਿਖਿਆ ਤੁਹਾਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ?
ਮੈਂ ਤਕਰੀਬਨ 25 ਸਾਲ, 26 ਸਾਲ ਜੌਬ ਕੀਤੀ ਆ, ਤਕਰੀਬਨ 25,000 ਜਿਹੜੇ ਆ ਅੱਖਾਂ ਦੇ ਆਪਰੇਸ਼ਨ ਕੀਤੇ ਹੈਗੇ ਆ ਅਤੇ ਮੈਂ ਸ਼ੁਰੂ ਤੋਂ ਹੀ ਲੋਕ ਸੇਵਾ ਵਿੱਚ ਰਿਹਾ ਹਾਂ। ਇੱਕ ਆਪਣੀ ਓਨੈਸਟੀ ਦੀ ਤਰ੍ਹਾਂ ਆਪਣਾ ਜਿਹੜਾ ਜਿੰਨਾ ਕੁ ਮੈਂ ਓਨੈਸਟੀ ਕਰ ਸਕਦਾ, ਜਿੰਨੀ ਕੁ ਮੇਰੇ 'ਚ ਤਾਕਤ ਸੀਗੀ, ਉਸ ਹਿਸਾਬ ਨਾਲ ਮੈਂ ਲੋਕਾਂ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਔਰ ਅਗਲੇ ਆਉਣ ਵਾਲੇ ਟਾਈਮ 'ਚ ਵੀ ਮੈਂ ਦੇਸ਼ ਦੀ ਸੇਵਾ ਕਰਨਾ ਚਾਹੁੰਦਾ ਸੀਗਾ ਅਤੇ ਮੈਨੂੰ ਇਸ ਪਾਰਟੀ ਤੋਂ ਵਧੀਆ ਕੋਈ ਪਾਰਟੀ ਨਹੀਂ ਲੱਗੀ ਕਿ ਜਿਹੜੀ ਕਿ ਪੂਰੀ ਤਰ੍ਹਾਂ ਦੇਸ਼ ਨੂੰ ਸਮਰਪਿਤ ਹੈਗੀ ਹੈ। ਔਰ ਜੇ ਤੁਸੀਂ ਪੋਲੀਟਿਕਸ ਨੂੰ ਦੇਖੀਏ, ਕਿਉਂਕਿ ਮੈਂ ਵੀ ਚੈਰਿਟੀ ਕਰਦਾ ਰਹਾ, ਪਰ ਜੇ ਇੱਕ ਬੰਦਾ ਇਨਸਾਨ ਓਨੈਸਟ ਹੈ ਅਤੇ ਇੱਕ ਟਾਈਮ 'ਤੇ ਕਈ ਲੋਕਾਂ ਦੇ ਮੁੱਦੇ ਉਠਾ ਸਕਦਾ, ਇਸ ਤੋਂ ਵੱਡੀ ਚੈਰਿਟੀ ਨਹੀਂ ਹੋ ਸਕਦੀ ਜੇ ਬੰਦਾ ਓਨੈਸਟ ਹੈਗਾ। ਅਤੇ ਮੈਨੂੰ ਇਹੀ ਮੈਂ ਸੋਚ ਕੇ ਆਇਆ ਸੀਗਾ ਔਰ ਮੈਂ 5 ਸਾਲ ਪਹਿਲੇ ਰਿਜ਼ਾਈਨ ਕੀਤਾ, ਪਰ ਮੈਂ ਅੱਜ ਬਹੁਤ ਖੁਸ਼ ਹਾਂ। ਇਹ ਪਾਰਟੀ ਜਿਹੜੀ ਹੈਗੀ, ਜਿਹੜਾ ਬੰਦਾ ਕੰਮ ਕਰਨ ਵਾਲਾ ਹੈ, ਇੱਕੋ ਇੱਕੋ ਪਾਰਟੀ ਹੈ ਹਿੰਦੁਸਤਾਨ, ਚਾਹੇ ਤੁਸੀਂ ਪਿਛਲੇ ਗੌਰਮੈਂਟਾਂ ਦੇਖ ਲਓ, ਜਿਹੜੇ ਹੁਣ ਪਿੱਛੇ ਚੀਫ ਮਿਨਿਸਟਰ ਬਣੇ ਆ, ਉਹਦਾ ਉਦਾਹਰਨ ਇੱਕ ਮੈਂ ਤੁਹਾਡੇ ਸਾਹਮਣੇ ਵੀ ਖੜ੍ਹਾ। ਇੱਕੋ ਇੱਕ ਪਾਰਟੀ ਹੈ, ਜਿਹੜਾ ਬੰਦਾ ਚਾਹੇ ਜਿਹੜੇ ਮਰਜ਼ੀ ਵਰਗ ਦਾ ਹੋਏ, ਚਾਹੇ ਕਿਤੇ ਵੀ ਹੋਏ, ਪਰ ਜੇ ਉਹ ਕੰਮ ਕਰਦਾ ਹੈਗਾ ਤਾਂ ਪਾਰਟੀ ਉਹਨੂੰ ਬਣਦਾ ਅਹੁਦਾ ਜ਼ਰੂਰ ਦਿੰਦੀ ਅਤੇ ਉਸੀ ਲਈ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਮੈਨੂੰ ਲੱਗਦਾ ਹੈ ਕਿ ਮੈਂ ਬਹੁਤ ਖੁਸ਼ ਹਾਂ ਕਿ ਮੈਂ ਇਸ ਪਾਰਟੀ 'ਚ ਜਦੋਂ ਦਾ ਆਇਆ ਅਤੇ ਮੈਂ ਜਿੰਨਾ ਕਿ ਲੋਕ ਸੇਵਾ ਕਰ ਸਕਦਾ ਸੀ ਉਹ ਮੈਂ ਕਰ ਰਿਹਾ ਔਰ ਉਹਦਾ ਮੈਨੂੰ ਸੰਤੋਸ਼ ਵੀ ਹੋ ਰਿਹਾ ਔਰ ਮੈਨੂੰ ਦਿਲੀ ਖੁਸ਼ੀ ਵੀ ਹੋ ਰਹੀ।
ਲੋਕ ਸਭਾ ਚੋਣਾਂ ਵੀ ਨਜ਼ਦੀਕ ਨੇ, ਉਸ ਦੀਆਂ ਤਿਆਰੀਆਂ ਵੀ ਜੋਰਾਂ ਸ਼ੋਰਾਂ ਤੇ ਹੋ ਗਈਆਂ। ਕੀ ਭਾਰਤੀ ਜਨਤਾ ਪਾਰਟੀ 13 ਦੀਆਂ 13 ਸੀਟਾਂ ਤੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਲੜੂਗੀ ਜਾਂ ਅਕਾਲੀ ਦਲ ਦੇ ਨਾਲ ਗੱਠਜੋੜ ਕਰਕੇ ਲੜੂਗੀ?
ਅੱਜ ਦੇ ਇਸ ਵਕਤ ਪਿਛਲੇ ਕਈ ਦਿਨਾਂ ਤੋਂ ਅਸੀਂ ਸਾਰੇ ਹੀ ਜਿੰਨੀ ਵੀ ਸਾਡੀ ਲੀਡਰਸ਼ਿਪ ਹੈ ਪੰਜਾਬ ਦੇ, ਸਾਡੇ ਪ੍ਰਧਾਨ ਸੁਨੀਲ ਜਾਖੜ ਜੀ, ਉਹਨਾਂ ਦੇ ਕਲੀਅਰ ਇੰਸਟਰਕਸ਼ਨ ਹੈਗੀਆਂ, ਉਹਨਾਂ ਦਾ ਕਲੀਅਰ ਉਹਨਾਂ ਦੀਆਂ ਸਟੇਟਸਮੈਂਟ ਹੈਗੀਆਂ ਕਿ ਅਸੀਂ 13 ਦੀਆਂ 13 ਸੀਟਾਂ ਹੈਗੀਆਂ ਇੰਡੀਪੈਂਡੈਂਟ ਲੜਾਂਗੇ ਔਰ ਅਸੀਂ 13 ਦੇ 13 ਸੀਟਾਂ ਜਿੱਤਾਂਗੇ ਔਰ ਅਕਾਲੀਆਂ ਨਾਲ ਇਸ ਟਾਈਮ ਕੋਈ ਵੀ ਗੱਠਜੋੜ ਦੀ ਕੋਈ ਗੱਲ ਨਹੀਂ ਹੈ।
ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਜਿਸ ਦਿਨ ਦੇ ਸੁਨੀਲ ਜਾਖੜ ਉਹਨਾਂ ਨੂੰ ਪ੍ਰਧਾਨ ਲਗਾਇਆ ਗਿਆ, ਪੰਜਾਬ ਪ੍ਰਦੇਸ਼ ਦਾ BJP ਦਾ ਪ੍ਰਧਾਨ ਲੱਗੇ ਨੇ, ਉਹਨਾਂ ਤੋਂ ਪਹਿਲਾਂ ਅਸ਼ਵਨੀ ਸ਼ਰਮਾ ਜੀ ਪ੍ਰਧਾਨ ਹੁੰਦੇ ਸੀ, ਪਰ ਅਸ਼ਵਨੀ ਸ਼ਰਮਾ ਜੀ ਉਸ ਸਮੇਂ ਤੋਂ ਬਾਅਦ ਦਿਖ ਨਹੀਂ ਰਹੇ ਹੈਗੇ ਜਦੋਂ ਤੋਂ ਸੁਨੀਲ ਜਾਖੜ ਉਹਨਾਂ ਨੂੰ ਪ੍ਰਧਾਨ ਲਗਾਇਆ ਗਿਆ। ਕੀ ਕਾਰਨ ਹੈ?
ਦੇਖੋ, ਜਦੋਂ ਵੀ ਕੋਈ ਪ੍ਰਧਾਨ ਲਗਾਇਆ ਜਾਂਦਾ ਹੈਗਾ, ਕੁਝ ਚੇਂਜਿਸ ਜ਼ਰੂਰ ਆਉਂਦੀਆਂ ਹੈਗੀਆਂ। ਸ਼੍ਰੀ ਅਸ਼ਵਨੀ ਸ਼ਰਮਾ ਜੀ ਬਹੁਤ ਹੀ ਸਾਡੇ ਸਤਿਕਾਰਯੋਗ ਹੈ, ਕਿਉਂਕਿ ਉਹਨਾਂ ਨੇ ਹੀ ਮੈਨੂੰ ਪਾਰਟੀ ਜੁਆਇਨ ਕਰਵਾਈ ਸੀਗੀ। ਉਹਨਾਂ ਨੂੰ ਪਾਰਟੀ ਨੇ ਹੋਰ ਦਾਇਤਵ ਦਿੱਤੇ ਹੈ। ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ ਸਾਹਮਣੇ ਨਹੀਂ ਹੁੰਦੀਆਂ, ਪਰ ਜਿਹੜੀਆਂ ਉਹਨਾਂ ਨੂੰ ਪਾਰਟੀ ਜਿਹੜੀ BJP ਹੈ, ਇਹਨਾਂ ਨੇ ਹਰ ਇੱਕ ਇਨਸਾਨ ਨੂੰ ਕੰਮ 'ਤੇ ਲਗਾ ਕੇ ਰੱਖਦੇ ਆ ਔਰ ਹਰ ਇੱਕ ਇਨਸਾਨ ਨੂੰ ਇੰਸਟਰਕਸ਼ਨਾਂ ਜਾਂਦੀਆਂ, ਪਰਸਨਲੀ ਉਹਨਾਂ ਨਾਲ ਕੰਟੈਕਟ ਹੁੰਦਾ ਔਰ ਹਰ ਇੱਕ ਬੰਦੇ ਨੂੰ ਜ਼ਿੰਮੇਵਾਰੀ ਹੈਗੀ ਹੈ। ਇਹ ਲੋਕਾਂ ਦੀ ਸੋਚ ਹੈਗੀ ਹੈ ਕੋਈ ਡਿਫਰੈਂਸ ਹੈਗਾ, ਐਸਾ ਕੁਝ ਨਹੀਂ ਹੈ। ਪਾਰਟੀ ਸੰਗਠਿਤ ਹੈ, ਪਾਰਟੀ ਸੰਗਠਿਤ ਅੱਗੇ ਵਧੇਗੀ ਔਰ ਲੋਕ ਸਭਾ ਨੂੰ ਜਿੱਤੇਗੀ।
ਜੇ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਤੇ ਜਿਵੇਂ ਇੰਡੀਆ ਗੱਠਜੋੜ ਦੀਆਂ ਗੱਲਾਂ ਚੱਲ ਰਹੀਆਂ ਨੇ, ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੋ ਜਾਂਦਾ, ਇਲੈਕਸ਼ਨ ਇਕੱਠੇ ਲੜਦੇ ਨੇ, ਕੀ BJP ਨੂੰ ਉਸਦਾ ਕਿੰਨਾ ਕੁ ਅਸਰ ਦੇਖਣ ਨੂੰ ਮਿਲੂਗਾ BJP?
ਦੇਖੋ, ਲੋਕਾਂ 'ਚ ਜਿਹੜਾ ਸੰਕੇਤ ਜਾ ਰਿਹਾ ਕਿ ਜਿਹੜੇ ਕੇਜਰੀਵਾਲ ਸਾਹਿਬ ਹੈਗੇ ਆ, ਜਿਹੜੇ ਚੀਫ ਮਿਨਿਸਟਰ ਹੈ, ਜਿਹੜੇ ਕਿ ਕਹਿੰਦੇ ਸੀ ਕਿ ਅਸੀਂ ਪਾਕ ਹੈਗੇ ਹਾਂ, ਅਸੀਂ ਕੋਈ ਵੀ ਭ੍ਰਿਸ਼ਟਾਚਾਰ ਨਹੀਂ ਹੈ, ਪਰ ਇੱਕ ਸੱਤਾ ਦੇ ਲਈ, ਇੱਕ ਸੱਤਾ ਪਾਉਣ ਲਈ ਜਾਂ ਇੱਕ ਲੋਕ ਸਭਾ 'ਚ BJP ਨੂੰ ਸਿਰਫ ਹਿਲਾਉਣ ਲਈ ਤੁਸੀਂ ਸਾਰਿਆਂ ਨਾਲ ਇਕੱਠੇ ਹੋ ਰਹੇ ਹੋ, ਜਿਨ੍ਹਾਂ ਨੂੰ ਤੁਸੀਂ ਇੱਕ ਟਾਈਮ 'ਤੇ ਬੁਰਾ ਭਲਾ ਕਿਹਾ, ਜਿਨ੍ਹਾਂ ਨੂੰ ਭ੍ਰਿਸ਼ਟਾਚਾਰ ਦੇ ਲਾ ਲਏ। ਇਹ ਲੋਕਾਂ ਦੀ ਸਮਝ ਹੈਗਾ। ਲੋਕੀ ਜਿਹੜੇ ਹੈਗੇ ਆ ਇਸ ਟਾਈਮ ਬਹੁਤ ਜ਼ਿਆਦਾ ਵਿਚਾਰ ਕੇ ਹੀ ਵੋਟ ਪਾਉਣਗੇ ਔਰ ਉਹਨਾਂ ਨੂੰ ਪਤਾ ਹੈ ਕਿ ਇਹ ਜਿਹੜੀਆਂ ਪਾਰਟੀਆਂ ਹੈਗੀਆਂ ਇਹ ਸੱਤਾ ਲਈ ਕੁਝ ਵੀ ਕਰ ਸਕਦੀਆਂ ਔਰ ਇੱਕ BJP ਹੈਗੀ ਜਿਹੜੀ ਦੇਸ਼ ਨੂੰ ਸਮਰਪਿਤ ਹੈ। ਔਰ ਇਸ ਵਾਰੀ ਜਿਵੇਂ ਕਿ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਕਿਹਾ ਕਿ ਅਸੀਂ 400 ਦਾ ਅੰਕੜਾ ਜ਼ਰੂਰ ਪਾਰ ਕਰਾਂਗੇ।
ਪਿਛਲੇ ਦਿਨੀ ਭਾਨਾ ਸਿੱਧੂ ਦਾ ਬੜਾ ਰੌਲਾ ਪਿਆ ਸੀ, ਉਸ ਦੇ ਵਿੱਚ ਜਿਹੜੇ ਸੰਗਰੂਰ ਤੋਂ ਮੈਂਬਰ ਆਫ ਪਾਰਲੀਮੈਂਟ ਨੇ ਸਿਮਰਨਜੀਤ ਸਿੰਘ ਮਾਨ, ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਸੀ। ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਰਕਾਰ ਨੂੰ?
ਦੇਖੋ, ਇਹ ਸਾਰਾ ਜਿਹੜਾ ਹੈਗਾ, ਜਿਹੜਾ ਸਟੇਟ ਦਾ ਕੰਮ ਹੈਗਾ, ਪ੍ਰਸ਼ਾਸਨ ਦਾ ਕੰਮ ਹੈ, ਮਾਨ ਸਰਕਾਰ ਦਾ ਕੰਮ ਹੈ ਔਰ ਅਸੀਂ ਦੇਖਦੇ ਆ ਰਹੇ ਹਾਂ ਜਿੰਨੇ ਵੀ ਉਹਨਾਂ ਨੇ ਡਿਸੀਜਨ ਲਏ ਹੈ, ਸਭ ਤੋਂ ਜ਼ਿਆਦਾ ਜਿਹੜਾ ਕਿ ਗਵਰਨੈਂਸ ਦੀ ਗੱਲ ਕਰਦੇ ਸੀ, ਉਹ ਇਨ ਗਵਰਨੈਂਸ ਹੈ। ਉਹਦੇ 'ਚ ਉਹਦਾ ਇੱਕ ਹਿੱਸਾ ਹੈਗਾ, ਉਹਦੀ ਇੱਕ ਲੜੀ ਹੈ। ਇਹੋ ਜਿਹੀ ਕਈ ਲੜੀ ਆਪਾਂ ਦੇਖ ਸਕਦੇ ਹਾਂ ਕਿ ਜਿਹੜੀ ਕਿ ਇਨ ਗਵਰਨੈਂਸ ਦੇ ਕਾਰਨ ਲੋਕਾਂ ਨਾਲ ਇਨਜਸਟਿਸ ਹੋਈ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਇਨਜਸਟਿਸ ਹੀ ਹੋਏਗੀ ਲੋਕਾਂ ਨਾਲ ਔਰ ਲੋਕੀ ਸਮਝ ਚੁੱਕੇ ਆ ਔਰ ਲੋਕ ਸਭਾ 'ਚ ਉਹ ਵੋਟ ਪਾ ਕੇ ਦਿਖਾਣਗੇ ਕਿ ਵੋਟ ਦੀ ਪਾਵਰ ਕੀ ਹੁੰਦੀ।
ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਹੁਣੀ ਪਿਛਲੇ ਦਿਨੀ ਅਸਤੀਫਾ ਦੇ ਗਏ ਨੇ, ਕੀ ਕਾਰਨ ਹੈ ਉਹਨਾਂ ਦੇ ਅਸਤੀਫਾ ਦੇਣ ਦਾ?
ਦੇਖੋ, ਉਹ ਜਿਹੜੇ ਗਵਰਨਰ ਸਾਹਿਬ ਹੈ ਬਹੁਤ ਹੀ ਐਕਸਪੀਰੀਅੰਸ ਬੰਦੇ ਆ, ਪਾਰਟੀ ਦੇ ਪੁਰਾਣੇ ਕਾਰਜਕਰਤਾ ਹੈਗੇ ਆ। ਕਈ ਉਹਨਾਂ ਨੇ ਅਹੁਦੇ ਸੰਭਾਲੇ ਆ, ਕਈ ਵਾਰ ਰਾਜਪਾਲ ਰਹੇ ਆ, ਕਈ ਵਾਰ ਉਹਨਾਂ ਨੇ MP ਵੀ ਰਹੇ ਹੈਗੇ ਆ। ਸੋ ਇਹ ਚੀਜ਼ਾਂ ਜਿਹੜੀਆਂ ਪਾਰਟੀ ਦੀ ਜਿਹੜੀ ਸੈਂਟਰ ਲੀਡਰਸ਼ਿਪ ਹੈ, ਇਹੀ ਤਾਂ ਇੱਕ ਖਾਸੀਅਤ ਹੈ BJP ਦੀ। ਜੋ BJP ਹੈਗਾ ਇੱਕ ਸੰਗਠਿਤ ਹੈ, ਜਿਹੜਾ ਦਿੱਲੀ ਹੈਗਾ ਉਹ ਕੇਂਦਰ ਸਰਕਾਰ ਜਿਹੜੀ ਹੈਗੀ ਉਹ ਸੰਗਠਿਤ ਹੈਗੀ, ਉਹ ਆਪਣੇ ਡਿਸੀਜਨ ਇੰਡੀਪੈਂਡੈਂਟ ਲੈਂਦੀ ਹੈ ਔਰ ਸਾਰੇ ਦੇਸ਼ ਦੇ ਵਰਕਰ ਉਹਨੂੰ ਆਪਣੇ ਸਿਰ ਮੱਥੇ 'ਤੇ ਲਾਉਂਦੇ ਆ। ਇਹ ਉਹਦਾ ਇੱਕ ਉਦਾਹਰਨ।
ਜਿਸ ਤਰ੍ਹਾਂ ਹੁਣ ਚਰਚਾਵਾਂ ਥੋੜ੍ਹੇ ਕੁ ਦਿਨਾਂ ਤੋਂ ਜ਼ਰੂਰ ਚੱਲ ਰਹੀਆਂ ਸੀ ਕਿ ਜਿਹੜੇ ਆਉਣ ਵਾਲੇ ਗਵਰਨਰ ਹੋਣਗੇ ਪੰਜਾਬ ਦੇ, ਉਹ IPS ਅਫਸਰ ਨੇ ਜਿਹੜੇ ਕਿਰਨ ਬੇਦੀ, ਉਹਨਾਂ ਨੂੰ ਲਗਾਉਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਉਸ 'ਚ ਕਿੰਨੀ ਕੁ ਸੱਚਾਈ ਹੈ?
ਦੇਖੋ, ਇਹ ਹਰ ਇੱਕ ਦਾ ਆਪਣਾ ਗੈਸ ਹੈਗਾ, ਪਰ ਹਾਲੇ ਵੱਲੋਂ ਪਾਰਟੀ ਵੱਲੋਂ ਕੋਈ ਕਲੀਅਰਲੀ ਇਹ ਨਹੀਂ ਦੱਸਿਆ ਗਿਆ ਕਿ ਕੌਣ ਗਵਰਨਰ ਲੱਗੇਗਾ। ਸੋ ਇਹ ਕੋਈ ਜੇ ਬੰਦਾ ਇੰਟੈਲੀਜੈਂਟ, ਜੇ ਕੋਈ ਨਾਰੀ ਸ਼ਕਤੀ 'ਚ ਕੋਈ ਬੰਦਾ ਸਾਡੀ ਲੀਡ ਕਰਦਾ ਤੇ ਇਹ ਪੰਜਾਬ ਲਈ ਬਹੁਤ ਖੁਸ਼ਕਿਸਮਤੀ ਹੋਏ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਡਾਕਟਰ ਨਰੇਸ਼ ਚੌਹਾਨ ਉਹਨਾਂ ਨਾਲ, ਜਿਨ੍ਹਾਂ ਨੇ ਦੱਸਿਆ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੀਆਂ ਤਿਆਰੀਆਂ ਨੇ। ਕਾਫੀ ਤਰ੍ਹਾਂ ਦੇ ਡਾਕਟਰਸ ਨੇ ਜਿਹੜੇ, ਚਾਹੇ ਉਹ MBBS ਹੋਣ, ਚਾਹੇ ਉਹ ਹੋਰ ਪੜ੍ਹੇ ਲਿਖੇ ਕਾਫੀ ਜਿਹੜੇ ਕਿ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਜੋਬ ਕਰ ਰਹੇ ਨੇ, ਉਹ ਵੀ BJP Bharatiya Janata party ਦਾ ਸਹਿਯੋਗ ਕਰ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਸਹਿਯੋਗ ਦੇਣਗੇ ਤੇ ਇਸ ਦੇ ਨਾਲ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਹੋਰ ਮਜ਼ਬੂਤ ਹੋਵੇਗੀ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।